ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਹੁਤ ਸੋਹਣੀ ਕਲੈਕਸ਼ਨ ਰਹਿਣ ਵਾਲੀ ਹੈ, ਮਿਕਸ ਜਿਹੀ ਵੈਰਾਈਟੀ ਰਹੂਗੀ। ਕਾਟਨ ਦੇ ਸੂਟ ਆਣਗੇ ਤੇ ਨਾਲ ਜਾਰਜੱਟ ਦੇ ਵਿੱਚ ਵੀ ਤੇ ਔਰਗੈਂਜਾ ਦੇ ਵਿੱਚ ਵੀ, ਮਸਲੀਨ ਦੇ, ਲੀਲਨ ਦੇ ਵਿੱਚ ਸੂਟ ਦਿਖਾਏ ਜਾਣਗੇ। ਇਕਤ ਪ੍ਰਿੰਟ ਦੇ ਵਿੱਚ ਇਹ ਕਾਟਨ ਦੀ ਸ਼ਰਟ ਰਹੇਗੀ 2.5 ਮੀਟਰ, ਬਾਟਮ ਦਾ ਫੈਬਰਿਕ 2 ਮੀਟਰ ਮਿਲੇਗਾ। ਪਲੇਨ ਕਾਟਨ ਦੇ ਵਿੱਚ ਦੁਪੱਟਾ 225 ਰਹੂਗਾ। ਇਕਤ ਪ੍ਰਿੰਟ ਦੇ ਵਿੱਚ 25-30 ਕਲਰ ਇਹਦੇ ਵਿੱਚ ਦਿਖਾਏ ਜਾਣਗੇ। ਕੋਈ ਵੀ ਸੂਟ ਜੇ ਤੁਹਾਨੂੰ ਇਹਨਾਂ ਵਿੱਚੋਂ ਪਸੰਦ ਆ ਤਾਂ ਨੰਬਰ ਆਪਣਾ ਸਕਰੀਨ ਦੇ ਉੱਪਰ ਚੱਲ ਰਿਹਾ, ਇਸ ਨੰਬਰ ਤੇ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਪੇਮੈਂਟ ਆਨਲਾਈਨ ਰਹੂਗੀ। ਕੋਈ ਵੀ ਸੂਟ ਤੁਸੀਂ ਬੁੱਕ ਕਰਨਾ ਚਾਹੁੰਦੇ ਹੋ ਤਾਂ ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਬਾਕੀ ਡਿਲੀਵਰੀ ਟਾਈਮ ਹੈ ਜਿਹੜਾ ਉਹ 10 ਟੂ 12 ਡੇਜ਼ ਦਾ ਰਹੂਗਾ, ਉਹ 10 ਤੋਂ 12 ਦਿਨ ਦਾ ਡਿਲੀਵਰੀ ਟਾਈਮ ਹੋਊਗਾ। ਮਿਨੀਮਮ 10 ਤੋਂ 12 ਦਿਨ ਲੱਗਦੇ ਆ, ਬਟ ਸੂਟ ਆ ਜਿਹੜੇ ਤੁਹਾਨੂੰ ਵਿਦਇਨ 1 ਵੀਕ ਮਿਲ ਜਾਂਦੇ ਆ। ਬਹੁਤ ਹੀ ਸੋਹਣੀ ਕੁਆਲਿਟੀ ਹੁੰਦੀ ਆ, ਬਹੁਤ ਹੀ ਸੋਹਣੇ ਆਪਣੇ ਸੂਟ ਹੈਗੇ। ਕੋਈ ਵੀ ਸੂਟ ਤੁਹਾਨੂੰ ਪਸੰਦ ਆ ਤਾਂ ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਲਓ ਤੇ ਜਲਦੀ ਜਲਦੀ ਆਪਾਂ ਨੂੰ ਭੇਜ ਦਿਓ। ਕਾਟਨ ਬਾਟਿਕ ਪ੍ਰਿੰਟ ਦੇ ਵਿੱਚ ਦੁਪੱਟਾ ਮਲਮਲ ਕਾਟਨ ਦੇ ਵਿੱਚ ਰਹੂਗਾ। ਸ਼ਰਟ ਤੇ ਬਾਟਮ ਦਾ ਫੈਬਰਿਕ 2.5 ਮੀਟਰ ਮਿਲੇਗਾ। 600 ਰੁਪਏ ਦਾ ਰੇਟ ਹੋਊਗਾ। ਫ੍ਰੀ ਸ਼ਿਪਿੰਗ ਦੇ ਨਾਲ ਸਿਰਫ 600 ਰੁਪਏ ਦੇ ਵਿੱਚ ਤੁਹਾਨੂੰ ਵਿਦ ਦੁਪੱਟਾ ਸੂਟ ਮਿਲ ਰਿਹਾ ਹੈ। ਇਹਦੇ ਵਿੱਚ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਹੈ। ਇਹ ਸਾਰਾ ਬਾਟਿਕ ਪ੍ਰਿੰਟ ਦਾ ਸੂਟ ਹੈ। ਬਹੁਤ ਹੀ ਸੋਹਣੀ ਡਿਜ਼ਾਈਨਿੰਗ, ਬਹੁਤ ਸੋਹਣੀ ਪ੍ਰਿੰਟਿੰਗ ਹੈਗੀ ਇਹਨਾਂ ਦੀ, ਬੜੀ ਪਿਆਰੇ ਰੰਗ ਹੈਗੇ ਆ। ਸ਼ਰਟ ਬਾਂਦਨੀ ਸੈਟਨ ਦੇ ਵਿੱਚ ਆਊਗੀ, ਬਾਂਦਨੀ ਸੈਟਨ ਕਾਟਨ ਦਾ ਫੈਬਰਿਕ ਰਹੂਗਾ, ਬਾਟਮ ਵੀ ਸੈਟਨ ਕਾਟਨ ਦੇ ਵਿੱਚ ਰਹੂਗੀ, ਦੁਪੱਟਾ ਪਿਓਰ ਕਾਟਨ ਦਾ ਰਹੂਗਾ। ਇਹ ਸਾਰਾ ਹੈਂਡਮੇਡ ਬਣਿਆ ਹੁੰਦਾ, ਬਾਂਦਨੀ ਦੇ ਵਿੱਚ ਬਣਿਆ ਹੋਇਆ ਹੈਂਡਮੇਡ ਸੂਟ ਰਹੂਗਾ, ਸਿਰਫ 999 ਰੁਪਏ। ਪਿਓਰ ਕਾਟਨ ਦੇ ਵਿੱਚ ਇਹ ਵੀ ਬਾਂਦਨੀ ਪ੍ਰਿੰਟ ਦੇ ਵਿੱਚ ਸ਼ਰਟ ਰਹੇਗੀ। ਇਹ ਪ੍ਰਿੰਟਿੰਗ ਹੈ ਪਿਓਰ ਕਾਟਨ ਦੇ ਵਿੱਚ, ਦੁਪੱਟਾ ਕਾਟਨ ਦਾ ਰਹੇਗਾ। ਸ਼ਰਟ 2 ਮੀਟਰ ਮਿਲੇਗੀ, ਬਾਟਮ 2.5 ਮੀਟਰ ਰਹੇਗੀ ਤੇ ਦੁਪੱਟਾ ਇਹਦਾ 225 ਰਹੇਗਾ। 550 ਰੁਪਏ ਇਹਨਾਂ ਦਾ ਰੇਟ ਹੋਊਗਾ। ਫ੍ਰੀ ਸ਼ਿਪਿੰਗ ਦੇ ਨਾਲ ਵਿਦ ਦੁਪੱਟਾ ਤੁਹਾਨੂੰ ਇਹ ਸੂਟ ਆ ਜਿਹੜੇ ਮਿਲ ਰਹੇ ਆ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਕਮੈਂਟ ਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਮਸਲੀਨ ਦੇ ਵਿੱਚ ਰਹਿਣਗੇ, ਆਲ ਓਵਰ ਸੂਟ ਹੈ, ਦੁਪੱਟਾ ਮਸਲੀਨ ਦਾ ਹੋਊਗਾ, ਐਮਬ੍ਰਾਇਡਰਡ ਸੂਟ ਰਹਿਣਗੇ, ਦੁਪੱਟਾ ਵੀ ਐਮਬ੍ਰਾਇਡਰ ਹੋਊਗਾ। ਬਹੁਤ ਹੀ ਪਿਆਰੇ ਸੂਟ ਨੇ 698 ਰੁਪਏ ਦੇ ਵਿੱਚ, ਬਹੁਤ ਹੀ ਪਿਆਰੀ ਐਮਬ੍ਰਾਇਡਰੀ, ਬਹੁਤ ਹੀ ਪਿਆਰੀ ਕਲਰ ਮੈਚਿੰਗ ਹੈਗੀ ਆ। ਸੌਫਟ ਕਾਟਨ ਦੇ ਵਿੱਚ ਸ਼ਰਟ ਰਹੇਗੀ, ਚਿਕਨ ਦਾ ਐਮਬ੍ਰਾਇਡਰੀ ਵਾਲਾ ਇਹਦੇ ਨਾਲ ਬਾਟਮ ਦਾ ਫੈਬਰਿਕ ਰਹੂਗਾ। ਸ਼ਰਟ ਬੜੇ ਪਨੇ ਦੇ ਵਿੱਚ 170 ਮਿਲੇਗੀ ਤੇ ਜਿਹੜਾ ਬਾਟਮ ਦਾ ਫੈਬਰਿਕ ਆ 2 ਮੀਟਰ ਰਹੇਗਾ।
500 ਰੁਪਏ ਇਹਨਾਂ ਦਾ ਰੇਟ ਹੋਊਗਾ। ਕਾਟਨ ਦੇ ਵਿੱਚ ਆਣਗੇ ਇਹ, ਪ੍ਰਿੰਟਡ ਸ਼ਰਟ ਹੈ। 170 ਬੜੇ ਪਨੇ ਦੇ ਵਿੱਚ ਸ਼ਰਟ ਦਾ ਫੈਬਰਿਕ ਰਹੂਗਾ। ਪਿਓਰ ਕਾਟਨ ਦੀ ਐਮਬ੍ਰਾਇਡਰੀ ਵਾਲੀ ਬਾਟਮ ਮਿਲੇਗੀ। 850 ਰੁਪਏ ਫ੍ਰੀ ਸ਼ਿਪਿੰਗ ਦੇ ਨਾਲ ਇਹ ਵਾਲੇ ਸੂਟ ਹੈ ਜਿਹੜੇ ਬਾਟਮ ਵਰਕ ਵਾਲੇ ਮਿਲਣਗੇ। ਦੁਪੱਟਾ ਇਹਨਾਂ ਦੇ ਨਾਲ ਨਹੀਂ ਹੈਗਾ। ਡਿਜੀਟਲ ਪ੍ਰਿੰਟ ਦੇ ਵਿੱਚ ਜਾਰਜੈਟ ਦੇ ਵਿੱਚ ਸੂਟ ਹੈ ਇਹ। ਹਾਈਲਾਈਟ ਕੀਤਾ ਹੋਇਆ ਇਹਨਾਂ ਨੂੰ ਹੈਂਡ ਵਰਕ ਦੇ ਨਾਲ। ਬਹੁਤ ਹੀ ਪਿਆਰੇ ਸੂਟ ਹੈ। ਸਿਰਫ ਤੇ ਸਿਰਫ 430 ਰੁਪਿਆਂ ਦੇ ਵਿੱਚ ਇਹ ਵਾਲੇ ਸੂਟ ਮਿਲਣਗੇ। ਬਰਬਰੀ ਦੇ ਵਿੱਚ ਆਇਆ ਜੀ, ਬਹੁਤ ਹੀ ਸੋਹਣੇ ਪ੍ਰਿੰਟ ਹੈ, ਡਿਜੀਟਲ ਪ੍ਰਿੰਟ ਹੈ। 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਬਾਟਮ ਰਹੇਗੀ। ਬਾਟਮ ਦਾ ਫੈਬਰਿਕ ਮਸਲੀਨ ਦਾ ਆਊਗਾ ਤੇ ਸ਼ਰਟ ਦਾ ਫੈਬਰਿਕ ਬਰਬਰੀ ਦੇ ਵਿੱਚ ਰਹੂਗਾ। 1300 ਰੁਪਏ ਇਹਨਾਂ ਦਾ ਰੇਟ ਹੋਊਗਾ। ਇਹਦੀ ਕੁਆਲਿਟੀ ਡਿਫਰੈਂਟ ਹੈ। ਇਹ 1400 ਰੁਪਏ ਦੇ ਵਿੱਚ ਰਹਿਣਗੇ। ਇਹਨਾਂ ਦੀ ਜਿਹੜੀ ਡਿਸਕ੍ਰਿਪਸ਼ਨ ਆ, ਉਹ ਸੇਮ ਰਹੂਗੀ। ਮਸਲੀਨ ਦੀ ਬਾਟਮ ਤੇ ਬਰਬਰੀ ਦੀ ਸ਼ਰਟ ਰਹੇਗੀ। ਕਾਟਨ ਦੇ ਵਿੱਚ ਆਣਗੇ ਇਹ, ਚਿਕਨਕਾਰੀ ਸਰ, ਚਿਕਨਕਾਰੀ ਦੀ ਐਮਬ੍ਰਾਇਡਰੀ ਕੀਤੀ ਹੋਈ ਹੈ। ਦੁਪੱਟਾ ਕਾਟਨ ਦਾ ਰਹੂਗਾ। ਬਹੁਤ ਹੀ ਪਿਆਰੇ ਸੂਟ ਨੇ ਪਾਕਿਸਤਾਨੀ ਲੁੱਕ ਵਾਲੇ। ਦੁਪੱਟਾ ਵੀ ਐਮਬ੍ਰਾਇਡਰਡ ਹੀ ਰਹੂਗਾ ਕੋਟਾ ਦੇ ਵਿੱਚ, ਬਾਟਮ ਇਹਦੀ ਕਾਟਨ ਦੀ ਆਏਗੀ। ਫਾਈਨ ਕੁਆਲਿਟੀ ਦੇ ਵਿੱਚ ਜਾਰਜੱਟ ਵਾਲੇ ਸੂਟ ਹੈ ਇਹ, ਡਿਜ਼ਾਈਨਰ ਦੁਪੱਟੇ ਦੇ ਨਾਲ। ਸ਼ਰਟ ਪ੍ਰਿੰਟਡ ਰਹੇਗੀ, ਬਾਟਮ ਪਲੇਨ ਆਏਗੀ ਤੇ ਦੁਪੱਟਾ ਵੀ ਜਾਰਜੱਟ ਦੇ ਵਿੱਚ ਹੀ ਡਿਜ਼ਾਈਨਰ ਬਣਿਆ ਹੋਇਆ। ਪੱਟੀ ਲਗਾ ਕੇ ਦੁਪੱਟੇ ਨੂੰ ਚਾਰੋਂ ਸਾਈਡ ਤੇ ਡਿਜ਼ਾਈਨ ਕੀਤਾ ਹੋਇਆ, ਨਾਲ ਸਮੋਸਾ ਲੈਸ ਲੱਗੀ ਹੋਈ ਮਿਲੇਗੀ। ਇਹ ਪਿਓਰ 100% ਪਿਓਰ ਸ਼ਿਫੋਨ ਦੇ ਵਿੱਚ ਆਊਗਾ। ਸ਼ਰਟ ਹੈ ਜਿਹੜੀ ਹੈਵੀ ਜਾਲ ਦੇ ਵਿੱਚ ਬਣੀ ਹੋਈ ਹੈ। ਜਾਲ ਦੀ ਸਾਰੀ ਐਮਬ੍ਰਾਇਡਰੀ ਕੀਤੀ ਹੋਈ ਹੈ। ਇਹਦੇ ਉੱਪਰ ਕੰਮ ਰਹੂਗਾ, ਗੋਟਾ ਪੱਟੀ ਤੇ ਕੋਡਿੰਗ ਦਾ ਕੰਮ ਰਹੂਗਾ। ਦੁਪੱਟਾ ਪ੍ਰੀਮੀਅਮ ਸ਼ਿਫੋਨ ਦੇ ਵਿੱਚ ਆਊਗਾ, ਹੈਂਡ ਗੋਟਾ ਵਰਕ ਆਏਗਾ ਦੁਪੱਟੇ ਦੇ ਉੱਪਰ ਵੀ। ਇਹ ਸਿਰਫ ਸ਼ਰਟ ਤੇ ਦੁਪੱਟਾ ਹੀ ਮਿਲੇਗਾ 1799 ਰੁਪਿਆਂ ਦੇ ਵਿੱਚ। ਬਾਟਮ ਇਹਦੇ ਨਾਲ ਨਹੀਂ ਹੈਗੀ। ਤੁਸੀਂ ਕੋਈ ਵੀ ਇਹਦੇ ਨਾਲ ਬਾਟਮ ਲਗਾ ਸਕਦੇ ਹੋ, ਮਸਲੀਨ ਦੀ ਲਗਾ ਸਕਦੇ ਹੋ, ਸਿਲਕ ਦੀ ਲਗਾ ਸਕਦੇ ਹੋ। ਕਲਰ ਇਹਦੇ ਵਿੱਚ ਕਈ ਸਾਰੇ ਹੈਗੇ, ਅਲੱਗ ਜਿਹੀਆਂ ਚੀਜ਼ਾਂ ਨੇ, ਡਿਫਰੈਂਟ ਜਿਹੀ ਚੀਜ਼ ਬਣੀ ਹੋਈ ਹੈ। ਇਹ ਸਾਰੇ ਹੈਵੀ ਹੈਂਡ ਵਰਕ, ਹੈਵੀ ਜਾਲ ਦੇ ਨਾਲ ਸੂਟ ਬਣਿਆ ਹੋਇਆ, ਹੈਵੀ ਐਮਬ੍ਰਾਇਡਰੀ ਹੈ ਉਹ, ਇਹਦੇ ਉੱਪਰ ਗੋਟਾ ਪੱਟੀ ਤੇ ਕੋਡਿੰਗ ਦਾ ਕੰਮ ਕੀਤਾ ਹੋਇਆ। ਕਲਰ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਆ, ਸਾਰੇ ਕਲਰ ਬਹੁਤ ਜ਼ਿਆਦਾ ਪਿਆਰੇ ਹੈਗੇ ਆ। ਪਿਓਰ ਲੀਲਨ ਦੇ ਵਿੱਚ ਇਹ ਸਾਰਾ ਪੈਨਲ ਹੈ ਜਿਹੜਾ ਕਰੋਸ਼ੀਆ ਲੈਸ ਦੇ ਨਾਲ ਤੇ ਸੀਕੁਐਂਸ ਤੇ ਥ੍ਰੈਡ ਵਰਕ ਦਾ ਇਹਦੇ ਉੱਪਰ ਕੰਮ ਆਏਗਾ। ਲੇਸਿਸ ਯੂਜ਼ ਕੀਤੀਆਂ ਹੋਈਆਂ, ਡਿਜ਼ਾਈਨਰ ਪੀਸ ਬਣਿਆ ਹੋਇਆ। ਦੁਪੱਟਾ ਵੀ ਪਿਓਰ ਲੀਲਨ ਦੇ ਵਿੱਚ ਰਹੂਗਾ ਡਿਜ਼ਾਈਨਰ, ਬਾਟਮ ਪਿਓਰ ਕਾਟਨ ਦੀ ਰਹੇਗੀ। ਕਲਰ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਸੋਹਣੇ ਆ, ਸਾਰੇ ਸਰਦਾਰੀ ਕਲਰ। ਇਹ ਵੀ ਸੇਮ ਡਿਸਕ੍ਰਿਪਸ਼ਨ ਤੇ ਰਹੇਗਾ। ਇਹਦਾ ਰੇਟ ਦਾ ਜਿਹੜਾ ਫਰਕ ਹੈ 2050 ਰੁਪਏ ਹੋਊਗਾ। ਪਿਓਰ ਮਸਲੀਨ ਸਿਲਕ ਦੇ ਵਿੱਚ ਐਮਬ੍ਰਾਇਡਰਡ ਸ਼ਰਟ ਤੇ ਦੁਪੱਟਾ ਰਹੇਗਾ। ਦੁਪੱਟਾ ਇਹਦਾ ਔਰਗੈਂਜਾ ਦਾ ਹੋਊਗਾ, ਬਾਟਮ ਸ਼ੈਂਟੂਨ ਦੀ ਰਹੇਗੀ। ਕਲਰ ਇਹਦੇ ਵਿੱਚ ਪੰਜ ਹੈਗੇ ਆ। ਇਹ ਸਾਰਾ ਲੈਦਰ ਵਰਕ ਦੇ ਨਾਲ ਸਾਰੀ ਐਮਬ੍ਰਾਇਡਰੀ ਕੀਤੀ ਹੋਈ ਹੈ, ਡਿਜ਼ਾਈਨਰ ਜਿਹਾ ਪੀਸ ਬਣਿਆ ਹੋਇਆ।
ਨੈਚੁਰਲ ਕਰੇਪ ਦੇ ਵਿੱਚ ਇਹ ਸਾਰੀ ਥ੍ਰੈਡ ਦੀ ਐਮਬ੍ਰਾਇਡਰੀ ਹੈ ਇਹਦੇ ਉੱਪਰ। 698 ਰੁਪਿਆਂ ਦੇ ਵਿੱਚ ਇਹ ਵਾਲੇ ਸੂਟ ਆ ਜਿਹੜੇ ਤੁਹਾਨੂੰ ਮਿਲ ਜਾਣਗੇ। ਦੁਪੱਟਾ ਇਹਦਾ ਚਿਨੌਨ ਦਾ ਰਹੇਗਾ, ਪੂਰਾ ਖੁੱਲਾ ਡੁੱਲਾ ਦੁਪੱਟਾ ਹੋਊਗਾ। ਬਾਟਮ ਇਹਦੇ ਨਾਲ ਮੈਚਿੰਗ ਦੇ ਵਿੱਚ ਰਹੇਗੀ, ਮੈਚਿੰਗ ਦੇ ਵਿੱਚ ਬਾਟਮ ਰਹੇਗੀ। ਨੈਚੁਰਲ ਕਰੇਪ ਦੇ ਵਿੱਚ ਸਾਰੀ ਇਹ ਥ੍ਰੈਡ ਦੀ ਐਮਬ੍ਰਾਇਡਰੀ ਹੈ ਇਹਦੇ ਉੱਪਰ। ਬਹੁਤ ਹੀ ਪਿਆਰੇ ਕਲਰ ਨੇ। ਮਿਲਦੇ ਆਪਾਂ ਅਗਲੀ ਵੀਡੀਓ ਦਾ। Thank you ਜੀ, ਧੰਨਵਾਦ।